ਜੋ ਐਸਐਸਪੀ ਸਾਹਿਬ ਜ਼ਿਲ੍ਹਾ ਜਲੰਧਰ ਦਿਹਾਤੀ ਜੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਭੈੜੇ ਅਨਸਰਾਂ ਦੇ ਖਿਲਾਫ ਔਰ ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਵਿੱਢੀ ਸਪੈਸ਼ਲ ਮੁਹਿੰਮ ਦੇ ਤਹਿਤ ਸ਼੍ਰੀਮਤੀ ਜਸਰੂਪ ਕੌਰ ਬਾਠ ਆਈਪੀਐਸ ਐਸਪੀਡੀ ਜਲੰਧਰ ਦਿਹਾਤੀ ਜੀ ਦੀ ਰਹਿਨੁਮਾਈ ਹੇਠ ਸਰਦਾਰ ਸਰਵਣ ਸਿੰਘ ਬੱਲ ਡੀਐਸਪੀ ਸਬ ਡਿਵੀਜ਼ਨ ਫਿਲੌਰ ਜੀ ਦੀਆਂ ਹਦਾਇਤਾਂ ਅਨੁਸਾਰ ਥਾਣਾ ਬਿਲਗਾ ਦੀ ਪੁਲਿਸ ਪਾਰਟੀ, ਜਿਸ ਦੇ ਇੰਚਾਰਜ ਏਐਸਆਈ ਦਲਬਾਰਾ ਸਿੰਘ, ਕੱਲ੍ਹ ਮਿਤੀ ਕੱਲ੍ਹ ਮਿਤੀ ਦੋ ਨੌ ਦੋ ਹਜ਼ਾਰ ਚੌਵੀ ਨੂੰ ਏਐਸਆਈ ਦਲਬਾਰਾ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤ ਕਰਦੇ ਹੋਏ ਜਿਹੜੇ ਬਿਲਗਾ ਬਿਲਗਾ ਸਾਈਡ ਤੋਂ ਪਿੰਡ ਬੁਰਜ ਹਸਨ ਸੰਗੋਵਾਲ ਸਾਈਡ ਨੂੰ ਜਾ ਰਹੇ ਸੀਗੇ। ਜਦੋਂ ਪੁਲਿਸ ਪਾਰਟੀ ਪਿੰਡ ਸੰਗੋਵਾਲ ਦੇ ਨਜ਼ਦੀਕ ਪੁੱਜੀ ਤਾਂ ਅੱਗੇ ਤੋਂ ਇੱਕ ਨੌਜਵਾਨ ਮੋਟਰਸਾਈਕਲ 'ਤੇ ਆਉਂਦਾ ਜਿਹੜਾ ਦਿਖਾਈ ਦਿੱਤਾ, ਜਿਸ ਨੂੰ ਰੋਕ ਕੇ ਪੁੱਛਿਆ ਤੇ ਜਿਸ ਨੇ ਆਪਣਾ ਨਾਮ ਹਰਪ੍ਰੀਤ ਸਿੰਘ ਹੈਪੀ ਸਨ of Paramjit Singh ਪਿੰਡ ਬੁਰਜ ਹਸਨ ਦੱਸਿਆ ਤੇ ਜਿਸ ਜਿਸ ਨੂੰ ਮੋਟਰਸਾਈਕਲ ਬਾਰੇ ਜਿਹੜੇ ਕਾਗਜ਼ ਪੇਸ਼ ਕਰਨ ਬਾਰੇ ਕਿਹਾ ਤੇ ਜਿਸ ਨੇ ਕਿਹਾ ਕਿ ਜਿਹੜਾ ਇਹ ਮੋਟਰਸਾਈਕਲ ਉਸਨੇ ਇੱਕ ਲੁਧਿਆਣਾ ਸਾਈਡ ਤੋਂ ਚੋਰੀ ਕੀਤਾ ਸੀਗਾ, ਜਿਸ ਦੇ ਜਿਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਤਾਂ ਉਸ ਪਾਸੋਂ ਦੌਰਾਨੇ ਪੁੱਛਗਿੱਛ ਇੱਕ ਹੋਰ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਅਤੇ ਘਰਾਂ ਵਿੱਚ ਚੋਰੀ ਕੀਤੇ ਹੋਏ ਮੋਬਾਇਲ ਉਹ ਬਰਾਮਦ ਕੀਤੇ ਆ ਤੇ ਜਿਸ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਜਿਹੜਾ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕੀਤਾ ਜਾ ਕੀਤਾ ਗਿਆ ਹੈ ਅਤੇ ਦੌਰਾਨੇ ਜਿਹੜਾ ਪੁੱਛਗਿੱਛ ਹੋਰ ਵਾਰਦਾਤਾਂ ਬਾਰੇ ਇਹਦੇ ਇਹਦੇ ਇਸ ਦੇ ਹੋਰ ਸਾਥੀਆਂ ਬਾਰੇ ਜਿਹੜਾ ਉਹ ਪਤਾ ਕਰਕੇ ਜਿਹੜੀ ਹੈ।
ਸਰ, ਇਹਦੇ ਕੋਲ ਕਿੰਨੇ ਮੋਬਾਈਲ?
ਇਹਨਾਂ ਕੋਲ ਸਰ ਪੰਜ ਮੋਬਾਇਲ ਜਿਹੜੇ ਚੋਰੀ ਜਿਹੜੇ ਬਰਾਮਦ ਕੀਤੇ ਸਨ।
ਸਰ, ਇਹ 'ਤੇ ਪਹਿਲਾਂ ਵੀ ਕੋਈ ਪਰਚਾ ਹੈ?
ਇਹ ਸਰ ਇਹਦੇ ਉੱਪਰ ਇੱਕ ਸ਼ਰਾਬ ਦਾ ਪਰਚਾ ਜਿਹੜਾ ਦਰਜ ਹੈ, ਉਹ ਥਾਣਾ ਨੂਰਮਹਿਲ ਦਰਜ ਹੋਇਆ ਸੀ ਇਹਦੇ ਖਿਲਾਫ, ਉਹ ਚੱਲਦਾ ਸਰ।